ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Pendu TV। ਜਿਹੜੀ ਕਾਲ ਦਿੱਤੀ ਸੀ ਕਿਸਾਨਾਂ ਨੇ 13 ਫਰਵਰੀ ਦੀ ਦਿੱਲੀ ਕੂਚ ਕਰਨ ਦੀ, ਪਹਿਲਾਂ ਹੀ ਕਿਹਾ ਜਾ ਰਿਹਾ ਸੀ ਵੀ ਸ਼ੰਭੂ ਬਾਰਡਰ ਤੇ ਰੋਕਿਆ ਜਾਣਾ ਹੈ ਤੇ ਉਹੀ ਗੱਲ ਹੋਈ ਹੈ ਤੇ ਸ਼ੰਭੂ ਬਾਰਡਰ ਤੇ ਰੋਕਿਆ ਗਿਆ ਹੈ। ਜੋ ਬੈਰੀਗੇਟ ਲਾਏ ਸੀ ਸੀਮਿੰਟ ਦੇ ਵਿੱਚ, ਕੰਕਰੀਟ ਦੇ ਵਿੱਚ, ਉਹ ਬੈਰੀਗੇਟ ਲਗਾਏ ਹੋਏ ਨੇ, ਕਈ ਪਰਤਾਂ ਦੇ ਵਿੱਚ ਬੈਰੀਗੇਟ ਲਗਾਏ ਗਏ ਨੇ। ਫਿਰ ਉਧਰੋਂ ਵੀ ਹਰਿਆਣੇ ਵਾਲੇ ਪਾਸੋਂ ਅਥਰੂ ਗੈਸ ਦੇ ਗੋਲੇ ਵੀ ਦਾਗੇ ਜਾ ਰਹੇ ਨੇ ਲੋਕਾਂ ਤੇ। ਲੋਕਾਂ ਤੇ ਇੱਕ ਤਰ੍ਹਾਂ ਦਾ ਖਦੇੜਨ ਦੀ ਕਿਸਾਨਾਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਅੱਗੇ ਨਾ ਵਧਣ। ਉਧਰੋਂ ਆਰਮੀ ਵੱਲੋਂ ਜਿਹੜੇ ਗੋਲੇ ਦਾਗੇ ਜਾ ਰਹੇ ਨੇ।
ਅਸੀਂ ਸ਼ੰਭੂ ਬਾਰਡਰ ਤੇ ਖੜੇ ਹਾਂ ਤੇ ਕਿਸਾਨਾਂ ਵੱਲੋਂ ਅੱਗੇ ਲੰਘਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਪਰ ਆਰਮੀ ਵੱਲੋਂ, ਬੀਐਸਐਫ ਦੀ ਫੌਜ ਵੱਲੋਂ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ ਕਿਸਾਨਾਂ ਨੂੰ ਖਦੇੜਨ ਵਾਸਤੇ, ਪਰ ਕਿਸਾਨ ਅੱਗੇ ਵੱਧ ਰਹੇ ਨੇ, ਟਰੈਕਟਰਾਂ ਨਾਲ, ਟਰੈਕਟਰ ਟਰਾਲੀਆਂ ਨਾਲ ਅੱਗੇ ਵੱਧ ਰਹੇ ਨੇ, ਦਿੱਲੀ ਨੂੰ ਕੂਚ ਕਰ ਰਹੇ ਨੇ। ਸ਼ੰਭੂ ਬਾਰਡਰ ਤੇ ਰੋਕਿਆ ਜਾ ਰਿਹਾ ਹੈ, ਫੋਰਸ ਵੱਲੋਂ ਰੋਕਿਆ ਜਾ ਰਿਹਾ, ਪਰ ਕਿਸਾਨ ਅੱਗੇ ਵੱਧ ਰਹੇ ਨੇ ਤੇ ਕਿਸਾਨਾਂ ਨੂੰ ਖਦੇੜਨ ਲਈ ਆਂਸੂ ਗੈਸ ਦੇ ਗੋਲੇ ਨੇ ਜਿਹੜੇ, ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ ਤੇ ਗੋਲੀਆਂ ਵੀ ਚਲਾਈਆਂ ਜਾ ਰਹੀਆਂ ਨੇ। ਕਈ ਨੌਜਵਾਨ ਫੱਟੜ ਹੋਏ ਨੇ, ਕਈ ਕਿਸਾਨ ਜਿਹਦੇ ਵਿੱਚ ਫੱਟੜ ਹੋਏ ਨੇ ਤੇ ਹੁਣ ਅੱਗੇ ਵੱਲ ਨੂੰ ਵੱਧ ਰਹੇ ਨੇ ਟਰੈਕਟਰ ਲੈ ਕੇ। ਤੇ ਹਿੰਦੁਸਤਾਨ ਟਰੈਕਟਰ ਜਿਹੜਾ ਤੁਸੀਂ ਦੇਖ ਰਹੇ ਹੋ, ਛੱਤ ਲਾਈ ਹੋਈ ਹੈ ਨਾ ਜੇਸੀਬੀ ਵਾਲੀ ਤੇ ਮੂਹਰੇ ਚਾਦਰ ਲਗਾਈ ਗਈ ਹੈ ਦੀ ਵੀ ਕੋਈ ਜਿਹੜਾ ਗੋਲਾ ਹੈ ਟਰੈਕਟਰ ਤੇ ਨਾ ਵੱਜੇ, ਸਿਰਫ ਚਾਦਰ ਤੇ ਵੱਜੇ, ਇਸ ਕਰਕੇ ਉਹਨੂੰ ਬੈਕ ਕੀਤਾ ਗਿਆ। ਉਹਨੂੰ ਬੈਕ ਕਰਕੇ ਲੈ ਕੇ ਜਾ ਰਹੇ ਨੇ ਹਿੰਦੁਸਤਾਨ ਟਰੈਕਟਰ ਨੂੰ ਤੇ ਪਿੱਛੇ ਵੀ ਹੋਰ ਆਂਸੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ ਤੇ ਕਿਸਾਨਾਂ ਵੱਲੋਂ, ਨੌਜਵਾਨਾਂ ਵੱਲੋਂ ਬੋਰੀਆਂ ਗਿੱਲੀਆਂ ਕਰਕੇ ਉਹਨੂੰ ਜਿਹੜਾ ਗੋਲਿਆਂ ਨੂੰ ਦੱਬਿਆ ਜਾ ਰਿਹਾ, ਡਿਸਫਿਊਜ਼ ਕੀਤਾ ਜਾਂਦਾ ਹੈ, ਕਿਉਂਕਿ ਉਹਦਾ ਜਿਹੜਾ ਧੂੰਆਂ ਹੈ ਘੱਟ ਫੈਲੇ ਤੇ ਅੱਖਾਂ ਤੱਕ, ਲੋਕਾਂ ਦੀ ਅੱਖਾਂ ਤੱਕ ਘੱਟ ਪਹੁੰਚੇ ਤੇ ਉਹਦਾ ਅਸਰ ਘੱਟ ਜਾਵੇ। ਤੇ ਦੁਬਾਰਾ ਫੇਰ ਦਾਗੇ ਜਾ ਰਹੇ ਨੇ ਅਥਰੂ ਗੈਸ ਦੇ ਗੋਲੇ, ਆਰਮੀ ਵੱਲੋਂ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਅੱਗੇ ਬਹੁਤ ਬੈਰੀਕੇਡ ਲੱਗੇ ਹੋਏ ਨੇ, ਜੋ ਸੀਮਿੰਟ ਦੇ ਵਿੱਚ ਬੈਰੀਕੇਡ ਲਗਾਏ ਗਏ ਨੇ, ਕੀਲਾਂ ਵੀ ਲਗਾਈਆਂ ਗਈਆਂ ਵੀ ਜਿਹੜੇ ਕਿਸਾਨ ਨੇ ਟਰੈਕਟਰ ਲੈ ਕੇ ਅੱਗੇ ਨਾ ਪਹੁੰਚਣ, ਉਹਨਾਂ ਨੂੰ ਸ਼ੰਭੂ ਬਾਰਡਰ ਤੇ ਰੋਕਿਆ ਜਾਵੇ। ਤੇ ਕਿਸਾਨਾਂ ਦੀ ਕਾਲ ਸੀ 13 ਫਰਵਰੀ ਦੀ ਵੀ ਦਿੱਲੀ ਕੂਚ ਕਰਨਾ ਹੈ ਸਿੰਘੂ ਬਾਰਡਰ ਦੇ, ਪਹਿਲਾਂ ਦੀ ਤਰ੍ਹਾਂ ਹੀ ਜਿਹੜਾ ਪੱਕਾ ਮੋਰਚਾ ਲਾਉਣ ਦੀ ਤਿਆਰੀ ਹੈ ਕਿਸਾਨ ਜਥੇਬੰਦੀਆਂ ਵੱਲੋਂ। ਪਰ ਜਿਹੜੇ ਜਵਾਨ ਨੇ, ਬੀਐਸਐਫ ਫੌਜ ਹੈ ਜਿਹੜੀ, ਉਹ ਕਿਸਾਨਾਂ ਨੂੰ ਖਦੇੜਨ ਵਾਸਤੇ ਅਥਰੂ ਗੈਸ ਦੇ ਗੋਲੇ ਸਿੱਟ ਰਹੀ ਹੈ ਤੇ ਦੁਬਾਰਾ ਫੇਰ ਫਾਇਰਿੰਗ ਸ਼ੁਰੂ ਹੋ ਗਈ ਅਥਰੂ ਗੈਸ ਦੇ ਗੋਲਿਆਂ ਦੀ ਤੇ ਧੂਆਂ ਹੀ ਧੂਆਂ, ਧੂਆਂ, ਚਾਰੇ ਪਾਸੇ ਧੂਆਂ ਹੋ ਚੁੱਕਿਆ। ਤੇ ਇਹ ਜਿਹੜੇ ਅਥਰੂ ਗੈਸ ਦੇ ਗੋਲੇ ਨੇ, ਇਹ ਅੱਖਾਂ ਉੱਤੇ ਹੀ ਅਸਰ ਪਾਉਂਦਾ ਤੇ ਸਾਹ ਲੈਣ ਦੇ ਵਿੱਚ ਵੀ ਦਿੱਕਤ ਆਉਂਦੀ ਹੈ। ਤੇ ਪ੍ਰਬੰਧ ਕਰਕੇ ਆਏ ਨੇ ਕਿ ਤੁਸੀਂ ਦੇਖ ਸਕਦੇ ਹੋ ਟਰੈਕਟਰ ਤੇ ਬਾਈ ਦੇ ਆਪਣਾ ਪੂਰਾ ਪ੍ਰਬੰਧ ਕੀਤਾ ਹੋਇਆ। ਤੁਸੀਂ ਤਸਵੀਰਾਂ ਦਿਖਾਓ। ਬਾਈ ਆਪਣੇ ਮੂੰਹ ਢੱਕ ਰਹੇ ਨੇ ਜਿਹੜਾ ਆਕਸੀਜਨ ਵਾਸਤੇ। ਤੁਸੀਂ ਆਪਾਂ ਦੇਖ ਸਕਦੇ ਹੋ ਤੁਸੀਂ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ ਤੇ ਜਦੋਂ ਵੀ ਕਿਸਾਨ ਅੱਗੇ ਵੱਧਦੇ ਨੇ ਤਾਂ ਉਧਰੋਂ ਅਥਰੂ ਗੈਸ ਦੇ ਗੋਲੇ ਦਾਗਣੇ ਸ਼ੁਰੂ ਹੋ ਜਾਂਦੇ ਨੇ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜਿਹੜਾ ਅਥਰੂ ਗੈਸ ਦਾ ਗੋਲਾ ਇਹ ਲੋਕਾਂ ਦੇ ਵਿੱਚ ਸਿੱਟਿਆ ਜਾ ਰਿਹਾ ਹੈ। ਕਿਸਾਨ ਅੱਗੇ ਵਧ ਰਹੇ ਸੀ ਤਾਂ ਅਥਰੂ ਗੈਸ ਦਾ ਗੋਲਾ ਸ਼ੰਭੂ ਵਾਲੀ ਸਾਈਡੋਂ ਹਰਿਆਣੇ ਵੱਲੋਂ ਸਿੱਟਿਆ ਜਾ ਰਿਹਾ ਹੈ, ਆਰਮੀ ਵੱਲੋਂ ਇਹ ਸਿੱਟਿਆ ਜਾ ਰਿਹਾ ਵੀ ਕਿ ਜਿਹੜੇ ਕਿਸਾਨ ਨੇ ਉਹ ਅੱਗੇ ਨਾ ਵਧਣ। ਜਦੋਂ ਕਿਸਾਨ ਅੱਗੇ ਵਧਦੇ ਨੇ, ਉਧਰੋਂ ਜਦੇ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ ਕਿਸਾਨਾਂ ਦੇ ਉੱਤੇ। ਜਿਹੜੇ ਕਿਸਾਨ ਸ਼ੰਭੂ ਬਾਰਡਰ ਉੱਤੇ ਆਏ ਪਹੁੰਚੇ ਹੋਏ ਨੇ ਆਪਣੇ ਟਰੈਕਟਰ ਟਰਾਲੀਆਂ ਨਾਲ ਤੇ ਪੂਰੇ ਪੰਜਾਬ ਵਿੱਚੋਂ ਕਾਲ ਦਿੱਤੀ ਗਈ ਸੀ 13 ਫਰਵਰੀ ਦੀ। ਤੇ ਜਿਹੜੇ ਤੁਸੀਂ ਮਾਹੌਲ ਦੇਖ ਸਕਦੇ ਹੋ, ਬੜਾ ਹੀ ਤਣਾਅਪੂਰਵਕ ਮਾਹੌਲ ਬਣਿਆ ਹੋਇਆ ਹੈ ਸ਼ੰਭੂ ਬਾਰਡਰ ਉੱਤੇ। ਇਹ ਜਿਹੜੇ ਸਹਿਮ ਦਾ ਮਾਹੌਲ ਬਣਾਇਆ ਗਿਆ ਹੈ, ਇਹ ਜਿਹੜੇ ਗੋਲੇ ਦਾਗੇ ਜਾ ਰਹੇ ਨੇ ਅਥਰੂ ਗੈਸ ਦੇ ਤੇ ਲੋਕਾਂ ਦੇ ਵਿੱਚ ਲੋਕ ਗਿੱਲਾ ਕੱਪੜਾ ਲੈ ਕੇ ਆਪਣਾ ਰੁਮਾਲਾਂ ਗਿੱਲੀਆਂ ਕਰਕੇ, ਬੋਰੀਆਂ ਗਿੱਲੀਆਂ ਕਰਕੇ ਤੇ ਉਹਦਾ ਅਸਰ ਥੋੜਾ ਘਟਦਾ। ਤੇ ਨੂਣ, ਜਿਹੜਾ ਨੂਣ ਵੀ ਦਿੱਤਾ ਜਾ ਰਿਹਾ ਲੋਕਾਂ ਨੂੰ, ਉਹਦੇ ਨਾਲ ਵੀ ਅਸਰ ਘਟਦਾ ਹੈ। ਨੂਣ, ਜੇ ਨੂਣ ਆਪਾਂ ਖਾਂਦੇ ਹਾਂ ਤਾਂ ਉਹਦਾ ਅਸਰ ਘਟਦਾ ਹੈ ਅਥਰੂ ਗੈਸ ਦਾ। ਤੇ ਤੁਸੀਂ ਦੇਖ ਸਕਦੇ ਹੋ ਵੀ ਪੱਤਰਕਾਰਾਂ ਨੂੰ ਵੀ ਜਿਹੜੀ ਕਵਰੇਜ ਕਰ ਰਹੇ ਨੇ, ਉਹ ਵੀ ਬੜਾ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਪੱਤਰਕਾਰਾਂ ਨੂੰ ਵੀ।